ਦੁਨੀਆ ਦੇ ਅਰਬਪਤੀਆਂ ਦੀ ਲਿਸਟ ਵਿੱਚ ਵੱਡਾ ਫੇਰਬਦਲ ਹੋਇਆ ਹੈ। ਲੰਮੇ ਸਮੇਂ ਤੋਂ ਦੁਨੀਆ ਦੇ ਨੰਬਰ 1 ਅਮੀਰ ਰਹੇ ਐਲਨ ਮਸਕ ਨੂੰ ਪਿੱਛੇ ਛੱਡ ਕੇ ਔਰੇਕਲ ਦੇ ਕੋ-ਫਾਊਂਡਰ ਲੈਰੀ ਐਲਿਸਨ ਸਭ ਤੋਂ ਅਮੀਰ ਇਨਸਾਨ ਬਣ ਗਏ ਹਨ। ਇਹ ਕਮਾਲ ਉਹਨਾਂ ਦੀ ਸੰਪਤੀ ਵਿੱਚ ਅਚਾਨਕ ਆਏ ਉਛਾਲ ਕਾਰਨ ਹੋਇਆ। ਇੱਕ ਹੀ ਦਿਨ ਵਿੱਚ ਉਹਨਾਂ ਦੀ ਸੰਪਤੀ ਵਿੱਚ 100 ਅਰਬ ਡਾਲਰ ਤੋਂ ਵੱਧ ਦਾ ਵਾਧਾ ਦਰਜ ਕੀਤਾ ਗਿਆ। ਔਰੇਕਲ ਕੰਪਨੀ ਦੇ ਸ਼ਾਨਦਾਰ ਤਿਮਾਹੀ ਨਤੀਜੇ ਆਉਣ ਤੋਂ ਬਾਅਦ ਸ਼ੇਅਰਾਂ ਵਿੱਚ ਰਿਕਾਰਡ ਤੇਜ਼ੀ ਦੇਖਣ ਨੂੰ ਮਿਲੀ, ਜਿਸ ਕਾਰਨ ਐਲਿਸਨ ਦੀ ਦੌਲਤ ਵਿੱਚ 8.90 ਲੱਖ ਕਰੋੜ ਰੁਪਏ ਦਾ ਵਾਧਾ ਹੋਇਆ। ਬਲੂਮਬਰਗ ਬਿਲੀਅਨੇਅਰ ਇੰਡੈਕਸ ਮੁਤਾਬਿਕ ਨਿਊਯਾਰਕ ਸਮੇਂ ਅਨੁਸਾਰ ਸਵੇਰੇ 10:10 ਮਿੰਟ ਤੱਕ ਲੈਰੀ ਐਲਿਸਨ ਦੀ ਸੰਪਤੀ 393 ਅਰਬ ਡਾਲਰ ਤੇ ਪਹੁੰਚ ਗਈ, ਜਦਕਿ ਐਲਨ ਮਸਕ ਦੀ ਨੈੱਟਵਰਥ 385 ਅਰਬ ਡਾਲਰ ਰਹੀ। ਇਸ ਤਰ੍ਹਾਂ ਐਲਿਸਨ ਨੇ ਨੰਬਰ 1 ਅਮੀਰ ਦੀ ਕੁਰਸੀ ਤੇ ਕਬਜ਼ਾ ਕਰ ਲਿਆ। ਗੌਰ ਕਰਨ ਵਾਲੀ ਗੱਲ ਇਹ ਹੈ ਕਿ 81 ਸਾਲ ਦੀ ਉਮਰ ਵਿੱਚ ਵੀ ਐਲਿਸਨ ਔਰੇਕਲ ਦੇ ਚੇਅਰਮੈਨ ਅਤੇ ਚੀਫ ਟੈਕਨੋਲੋਜੀ ਆਫਿਸਰ ਦੀ ਜ਼ਿੰਮੇਵਾਰੀ ਬਖੂਬੀ ਨਿਭਾ ਰਹੇ ਹਨ। ਉਹਨਾਂ ਦੀ ਨੈੱਟਵਰਥ ਦਾ ਵੱਡਾ ਹਿੱਸਾ ਉਹਨਾਂ ਦੀ ਕੰਪਨੀ ਤੋਂ ਹੋਣ ਵਾਲੀ ਕਮਾਈ ਨਾਲ ਜੁੜਿਆ ਹੈ।